ਅੱਜ ਨਤਮਸਤਕ ਹੋਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਆਗੇ ਹਰਦੀਪ ਹੱਥ ਲਗਾਈ ਨਾ।
ਅੱਜ
ਹਲੋ ਲੋਕੋ ਪਿੱਛੇ ਕਰੇ ਆਪਣਾ।
ਪਵਿੱਤਰ ਧਰਤੀ, ਸ਼ਹੀਦਾਂ ਦੀ ਧਰਤੀ ਸ੍ਰੀ ਫਤਹਿਗੜ੍ਹ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਆਇਆ, ਸਜਦਾ ਕਰਨ ਆਇਆ।
ਭਈਆ ਪਿੱਛੇ ਰੱਖ ਯਾਰ।
ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ, ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਦ੍ਰਿੜ ਇਰਾਦੇ ਔਰ ਬੋਲੇ ਸੋ ਨਿਹਾਲ ਦੇ ਨਾਰੇ ਲਾ ਕੇ ਜ਼ੁਲਮ ਨੂੰ ਝੱਲਿਆ। ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀਗੀ, ਹੁਣ ਤੱਕ ਖਤਮ ਹੋ ਜਾਂਦੀ ਹੈ, ਪਹਿਲੇ ਵੀਹ ਨੂੰ ਤੀਹ ਨੂੰ ਜਾਂ ਇੱਕ ਨੂੰ, ਉਸ ਵੇਲੇ ਚੱਲ ਰਹੀ ਸੀ। ਤਾਂ ਉਸ ਦਿਨ ਸ਼ਰਧਾਂਜਲੀ ਦਿਵਾਉਣ ਦਾ ਵੀ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ ਤੇ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ, ਅੱਧੇ ਘੰਟੇ ਦੀ ਡਿਬੇਟ ਵੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ, ਤਾਂ ਕਿ ਜੇ ਫਿਊਚਰ ਦੇ ਵਿੱਚ ਕਦੇ ਸਤਾਈ ਤਰੀਕ ਨੂੰ, ਛੱਬੀ ਤਰੀਕ ਨੂੰ ਚੱਲਦੀ ਹੋਈ ਪਾਰਲੀਮੈਂਟ ਤਾਂ ਉਹ ਸ਼ਰਧਾਂਜਲੀ ਰਿਕਾਰਡ ਤੇ ਹੈ ਤਾਂ ਉਹ ਦੇਣੀ ਪਊਗੀ ਉਸ ਦਿਨ। ਸੋ ਸਾਡੇ ਗੁਰੂਆਂ ਨੇ ਸਾਡੇ ਸਰਬੰਸ ਵਾਰੇ ਨੇ ਔਰ ਉਹਨਾਂ ਦੀਆਂ ਸਿੱਖਿਆਵਾਂ ਸੀ ਕਿ ਗਰੀਬਾਂ ਦੇ ਨਾਲ ਖੜੋ, ਉਹਨਾਂ ਦੇ ਹੱਕਾਂ ਦੀ ਲੜਾਈ ਲੜੋ। ਪਰਮਾਤਮਾ ਨੇ ਜੋ ਛੋਟੀ ਮੋਟੀ ਸੇਵਾ ਮੇਰੀ ਲਾਈ ਹੋਈ ਹੈ ਪੰਜਾਬ ਵਾਸਤੇ, ਮੈਂ ਵੀ ਹਰ ਵਕਤ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਜਿ- ਜਿੰਨਾ ਵੀ ਮੌਕਾ ਦਿੱਤਾ ਹੈ, ਅਹ, ਮੈਨੂੰ ਬਲ ਬਖਸ਼ੀ, ਸਮੱਤ ਬਖਸ਼ੀ, ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਮੈਂ ਜਿਹੜਾ ਉਹ ਕੰਮ ਕਰ ਸਕਾਂ।
ਸਰ, ਡੱਲੇਵਾਲ ਬੈਠੇ ਨੇ ਕਿਸਾਨ ਨੇ।
ਮੈਂ ਆਪਾਂ ਕੋਈ ਵੀ ਰਾਜਨੀਤਿਕ ਜਾਂ ਕੋਈ ਗੱਲ ਇੱਥੇ ਕਰਦੇ ਚੰਗੇ ਨਹੀਂ ਲੱਗਦੇ ਅੱਜ ਦਾ ਦਿਨ।
ਸ਼ਹੀਦੀ ਸਭਾ ਤੇ ਸੜਕਾਂ ਦਾ ਗੱਲ ਕੀਤੀ ਸੀ ਚੌੜਾ ਕਰਨ ਦੀ।
ਸਰ ਚਲੋ।
ਸੀਐਮ ਸਾਹਿਬ ਅੱਜ ਇੱਥੇ ਆ ਕੇ ਉਹਨਾਂ ਨੇ ਮੱਥਾ ਟੇਕਿਆ। ਆਏ ਸਾਲ ਆਉਂਦੇ ਨੇ ਔਰ ਉਹਨਾਂ ਨੇ ਕਿਹਾ ਕਿ ਮੈਂ ਇਹ ਚਾਹੁੰਦਾ ਸੀ ਕਿ ਮੈਂ ਪਹਿਲਾਂ ਤਾਂ ਆਇਆ ਕਿ ਸੰਗਤ ਨੂੰ ਔਖਾਈ ਨਾ ਹੋਵੇ। ਆਏ ਸਾਲ ਆ ਕੇ ਸਜਦਾ ਕਰਦੇ ਆ, ਨਮਸਕਾਰ ਕਰਦੇ ਆ, ਉਹ ਤਾਂ ਕਰਕੇ ਇੱਕ ਦੋ ਦਿਨ ਪਹਿਲਾਂ ਆਏ ਨੇ ਤੇ ਉਹਨਾਂ ਦੇ ਮਨ 'ਚ ਬੜੀ ਸ਼ਰਧਾ ਹੈ, ਕਈ ਵਾਰ ਆਉਂਦੇ ਆ ਤੇ ਇਹ ਉਹ ਇਹ ਵੀ ਚਾਹੁੰਦੇ ਆ ਕਿ ਇੱਥੇ ਰਸ਼ ਨਾ ਹੋਵੇ। ਇਹ ਸ਼ਹਾਦਤ ਦੀ ਜਿਹੜੀ ਮਹਾਨ ਧਰਤੀ ਨੂੰ ਹਰ ਕੋਈ ਨਮਸਕਾਰ ਕਰਦਾ, ਇੱਥੇ ਕੋਈ ਵੱਡਾ ਛੋਟਾ ਨਹੀਂ ਹੈਗਾ, ਇੱਥੇ ਹਰ ਕੋਈ ਸਿਜਦਾ ਕਰਦਾ। ਤੁਸੀਂ ਦੇਖਿਆ ਪਿਛਲੀ ਵਾਰ ਵੀ ਤੀਹ ਲੱਖ ਤੋਂ ਉੱਪਰ ਸੰਗਤ ਆਈ ਸੀ ਔਰ ਇਸ ਸਾਲ ਵੀ ਬਹੁਤ ਅਹ, ਜ਼ਿਆਦਾ ਤੋਂ ਵੀ ਜ਼ਿਆਦਾ ਸੰਗਤ ਆਊਗੀ। ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਨੇ। ਸੀਐਮ ਸਾਹਿਬ ਨੇ ਪੁੱਛਿਆ ਡੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਕਿ ਠੀਕ ਹੈ ਪ੍ਰਬੰਧ? ਸਾਰਿਆਂ ਨੇ ਕਿਹਾ ਕਿ ਹਾਂ, ਬਿਲਕੁਲ ਸਹੀ ਨੇ। ਸੋ ਮਾਨ ਸਾਹਿਬ ਅੱਜ ਆ ਕੇ ਆਪਣਾ ਅਹ, ਸਿਜਦਾ ਕਰਕੇ ਗਏ ਆ।
ਕਮੇਟੀ ਮੈਂਬਰ ਵੱਲੋਂ ਮੰਗ ਪੱਤਰ ਵੀ ਮੰਗ ਦਿੱਤਾ ਗਿਆ, ਮੰਗ ਕੀਤੀ ਗਈ ਹੈ, ਕੋਈ ਸੜਕਾਂ ਨੂੰ ਲੈ ਕੇ ਕੀਤੀ ਗਈ ਹੈ ਜਾਂ ਕੋਈ ਹੋਰ ਇਤਿਹਾਸਿਕ ਇਮਾਰਤਾਂ ਨੂੰ ਲੈ ਕੇ ਕੀਤੀ ਗਈ ਹੈ, ਉਹਦੇ ਬਾਰੇ?
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਅੱਜ ਮੈਂ ਇੱਥੇ ਸਿਰਫ ਮੱਥਾ ਟੇਕਣ ਆਇਆ। ਜਿਹੜਾ ਪੋਲੀਟੀਕਲ ਹੈ, ਕੋਈ ਮੰਗ ਹੈ, ਉਹ ਉਹਨਾਂ ਨੇ ਲੈ ਲਈ। ਉਹ ਕਹਿੰਦੇ ਬਾਅਦ ਚ ਮੈਂ ਫੋਨ ਕਰਕੇ ਡਿਸਕਸ ਕਰੂੰਗਾ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਸੜਕਾਂ ਦੀ ਗੱਲ ਕਰਦੇ ਹਾਂ, ਰਿਪੇਅਰ ਹੋਈਆਂ ਨੇ। ਅ- ਫਰਵਰੀ ਮਾਰਚ ਸਾਰਾ ਪੂਰਾ ਜਿਹੜੀਆਂ ਸੜਕਾਂ ਨੇ ਫਤਿਹਗੜ੍ਹ ਡਿਸਟ੍ਰਿਕਟ ਦੀਆਂ, ਚਾਹੇ ਬਸੀ ਹੈ, ਚਾਹੇ ਫਤਿਹਗੜ੍ਹ ਹੈ, ਚਾਹੇ ਅਮਲੋਹ, ਸਾਰੀਆਂ ਰਿਪੇਅਰ ਚ ਆ ਜਾਣੀਆਂ ਨੇ, ਸਾਰੇ ਕੰਮ ਸਟਾਰਟ ਹੋ ਰਹੇ ਨੇ।
ਅੱਜ ਨਤਮਸਤਕ ਹੋਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਆਗੇ ਹਰਦੀਪ, ਹੱਥ ਲਵਾਈ ਨਾ।
ਅੱਜ
ਹਲੋ, ਲੋਗੋ ਪਿੱਛੇ ਕਰੇ ਆਪਣਾ।
ਪਵਿੱਤਰ ਧਰਤੀ, ਸ਼ਹੀਦਾਂ ਦੀ ਧਰਤੀ ਸ੍ਰੀ ਫਤਹਿਗੜ੍ਹ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਆਇਆ, ਸਜਦਾ ਕਰਨ ਆਇਆ।
ਭਈਆ, ਪਿੱਛੇ ਰੱਖ ਯਾਰ।
ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ, ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਦ੍ਰਿੜ ਇਰਾਦੇ ਔਰ ਬੋਲੇ ਸੋ ਨਿਹਾਲ ਦੇ ਨਾਰੇ ਲਾ ਕੇ ਜ਼ੁਲਮ ਨੂੰ ਝੱਲਿਆ। ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀਗੀ, ਹੁਣ ਤੱਕ ਖਤਮ ਹੋ ਜਾਂਦੀ ਹੈ, ਪਹਿਲੇ ਵੀਹ ਨੂੰ ਵੀਹ ਨੂੰ ਜਾਂ ਇੱਕ ਨੂੰ ਉਸ ਵੇਲੇ ਚੱਲ ਰਹੀ ਸੀ, ਤਾਂ ਉਸ ਦਿਨ ਸ਼ਰਧਾਂਜਲੀ ਦਿਵਾਉਣ ਦਾ ਵੀ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ ਤੇ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ, ਅੱਧੇ ਘੰਟੇ ਦੀ ਡਿਬੇਟ ਵੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ, ਤਾਂ ਕਿ ਜੇ ਫਿਊਚਰ ਦੇ ਵਿੱਚ ਕਦੇ ਸਤਾਈ ਤਰੀਕ ਨੂੰ, ਛੱਬੀ ਤਰੀਕ ਨੂੰ ਚੱਲਦੀ ਹੋਈ ਪਾਰਲੀਮੈਂਟ ਤਾਂ ਉਹ ਸ਼ਰਧਾਂਜਲੀ ਰਿਕਾਰਡ ਤੇ ਹੈ ਤਾਂ ਉਹ ਦੇਣੀ ਪਊਗੀ ਉਸ ਦਿਨ। ਸੋ ਸਾਡੇ ਗੁਰੂਆਂ ਨੇ ਸਾਡੇ ਸਰਬੰਸ ਵਾਰੇ ਨੇ ਔਰ ਉਹਨਾਂ ਦੀਆਂ ਸਿੱਖਿਆਵਾਂ ਸੀ ਕਿ ਗਰੀਬਾਂ ਦੇ ਨਾਲ ਖੜੋ, ਉਹਨਾਂ ਦੇ ਹੱਕਾਂ ਦੀ ਲੜਾਈ ਲੜੋ। ਪਰਮਾਤਮਾ ਨੇ ਜੋ ਛੋਟੀ ਮੋਟੀ ਸੇਵਾ ਮੇਰੀ ਲਾਈ ਹੋਈ ਹੈ ਪੰਜਾਬ ਵਾਸਤੇ, ਮੈਂ ਵੀ ਹਰ ਵਕਤ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਜਿੰਨਾ ਵੀ ਮੌਕਾ ਦਿੱਤਾ ਮੈਨੂੰ ਬਲ ਬਖਸ਼ੀ, ਸਮੱਤ ਬਖਸ਼ੀ, ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਮੈਂ ਜਿਹੜਾ ਉਹ ਕੰਮ ਕਰ ਸਕਾਂ।
ਸਰ, ਡੱਲੇਵਾਲ ਬੈਠੇ ਨੇ ਕਿਸਾਨ ਨੇ।
ਮੈਂ ਆਪਾਂ ਕੋਈ ਵੀ ਰਾਜਨੀਤਿਕ ਜਾਂ ਕੋਈ ਗੱਲ ਇੱਥੇ ਕਰਦੇ ਚੰਗੇ ਨਹੀਂ ਲੱਗਦੇ ਅੱਜ ਦਾ ਦਿਨ।
ਸ਼ਹੀਦੀ ਸਭਾ ਤੇ ਸੜਕਾਂ ਦਾ ਗੱਲ ਕੀਤੀ ਸੀ ਚੌੜਾ ਕਰਨ ਦੀ।
ਪਲੀਜ਼।
ਸੀਐਮ ਸਾਹਿਬ ਅੱਜ ਇੱਥੇ ਆ ਕੇ ਉਹਨਾਂ ਨੇ ਮੱਥਾ ਟੇਕਿਆ। ਆਏ ਸਾਲ ਆਉਂਦੇ ਨੇ ਔਰ ਉਹਨਾਂ ਨੇ ਕਿਹਾ ਕਿ ਮੈਂ ਇਹ ਚਾਹੁੰਦਾ ਸੀ ਕਿ ਮੈਂ ਪਹਿਲਾਂ ਤਾਂ ਆਇਆ ਕਿ ਸੰਗਤ ਨੂੰ ਔਖਾਈ ਨਾ ਹੋਵੇ। ਆਏ ਸਾਲ ਆ ਕੇ ਸਜਦਾ ਕਰਦੇ ਆ, ਨਮਸਕਾਰ ਕਰਦੇ ਆ, ਉਹ ਤਾਂ ਕਰਕੇ ਇੱਕ ਦੋ ਦਿਨ ਪਹਿਲਾਂ ਆਏ ਨੇ ਤੇ ਉਹਨਾਂ ਦੇ ਮਨ 'ਚ ਬੜੀ ਸ਼ਰਧਾ ਹੈ, ਕਈ ਵਾਰ ਆਉਂਦੇ ਆ ਤੇ ਇਹ ਉਹ ਇਹ ਵੀ ਚਾਹੁੰਦੇ ਆ ਕਿ ਇੱਥੇ ਰਸ਼ ਨਾ ਹੋਵੇ। ਇਹ ਸ਼ਹਾਦਤ ਦੀ ਜਿਹੜੀ ਮਹਾਨ ਧਰਤੀ ਨੂੰ ਹਰ ਕੋਈ ਨਮਸਕਾਰ ਕਰਦਾ, ਇੱਥੇ ਕੋਈ ਵੱਡਾ ਛੋਟਾ ਨਹੀਂ ਹੈਗਾ, ਇੱਥੇ ਹਰ ਕੋਈ ਸਿਜਦਾ ਕਰਦਾ। ਤੁਸੀਂ ਦੇਖਿਆ ਪਿਛਲੀ ਵਾਰ ਵੀ ਤੀਹ ਲੱਖ ਤੋਂ ਉੱਪਰ ਸੰਗਤ ਆਈ ਸੀ ਔਰ ਇਸ ਸਾਲ ਵੀ ਬਹੁਤ ਜ਼ਿਆਦਾ ਤੋਂ ਵੀ ਜ਼ਿਆਦਾ ਸੰਗਤ ਆਊਗੀ। ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਨੇ। ਸੀਐਮ ਸਾਹਿਬ ਨੇ ਪੁੱਛਿਆ ਡੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਕਿ ਠੀਕ ਹੈ ਪ੍ਰਬੰਧ? ਸਾਰਿਆਂ ਨੇ ਕਿਹਾ ਕਿ ਹਾਂ, ਬਿਲਕੁਲ ਸਹੀ ਨੇ। ਸੋ ਮਾਨ ਸਾਹਿਬ ਅੱਜ ਆ ਕੇ ਆਪਣਾ ਸਿਜਦਾ ਕਰਕੇ ਗਏ ਆ।
ਕਮੇਟੀ ਮੈਂਬਰ ਵੱਲੋਂ ਮੰਗ ਪੱਤਰ ਵੀ ਮੰਗ ਦਿੱਤਾ ਗਿਆ, ਮੰਗ ਕੀਤੀ ਗਈ ਹੈ, ਕੋਈ ਸੜਕਾਂ ਨੂੰ ਲੈ ਕੇ ਕੀਤੀ ਗਈ ਹੈ ਜਾਂ ਕੋਈ ਹੋਰ ਇਤਿਹਾਸਿਕ ਇਮਾਰਤਾਂ ਨੂੰ ਲੈ ਕੇ ਕੀਤੀ ਗਈ ਹੈ, ਉਹਦੇ ਬਾਰੇ?
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਅੱਜ ਮੈਂ ਇੱਥੇ ਸਿਰਫ ਮੱਥਾ ਟੇਕਣ ਆਇਆ, ਜਿਹੜਾ ਪੋਲੀਟੀਕਲ ਹੈ, ਕੋਈ ਮੰਗ ਹੈ, ਉਹ ਉਹਨਾਂ ਨੇ ਲੈ ਲਈ, ਉਹ ਕਹਿੰਦੇ ਬਾਅਦ ਚ ਮੈਂ ਫੋਨ ਕਰਕੇ ਡਿਸਕਸ ਕਰੂੰਗਾ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਸੜਕਾਂ ਦੀ ਗੱਲ ਕਰਦੇ ਹਾਂ, ਰਿਪੇਅਰ ਹੋਈਆਂ ਨੇ। ਫਰਵਰੀ ਮਾਰਚ ਸਾਰਾ ਪੂਰਾ ਜਿਹੜੀਆਂ ਸੜਕਾਂ ਨੇ ਫਤਿਹਗੜ੍ਹ ਡਿਸਟ੍ਰਿਕਟ ਦੀਆਂ, ਚਾਹੇ ਬਸੀ ਹੈ, ਚਾਹੇ ਫਤਿਹਗੜ੍ਹ ਹੈ, ਚਾਹੇ ਅਮਲੋਹ, ਸਾਰੀਆਂ ਰਿਪੇਅਰ ਚ ਆ ਜਾਣੀਆਂ ਨੇ, ਸਾਰੇ ਕੰਮ ਸਟਾਰਟ ਹੋ ਰਹੇ ਨੇ।